ਚੱਲ ਰਹੀ ਹੈ ਜੀ ਸੇਵਾ। ਪੰਜ ਤਖਤਾਂ ਤੋਂ ਟ੍ਰੇਨ ਜੀ ਦਰਸ਼ਨ ਕਰਕੇ ਆਈ ਹੈ ਪੰਜ ਤਖਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਖੰਨੇ ਰੇਲਵੇ ਸਟੇਸ਼ਨ ਦੇ ਉੱਤੇ ਖੜੇ ਆ ਜੀ, ਔਰ ਇੱਥੋਂ ਦੇ ਜਿਹੜੇ ਪੰਜ ਤਖਤਾਂ ਤੋਂ ਜਿਹੜੀ ਇੱਕ ਨਵੀਂ ਟ੍ਰੇਨ ਚੱਲੀ ਹੈ, ਜਿਹੜੇ ਪੰਜ ਤਖਤਾਂ ਦੇ ਦਰਸ਼ਨ ਕਰਵਾ ਕੇ ਲਿਆਉਂਦੀ ਹੈ। ਪੰਜ ਤਖਤ ਆਪਣੇ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਦਮਦਮਾ ਸਾਹਿਬ, ਤਲਵੰਡੀ ਸਾਬੋ ਔਰ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਔਰ ਹਜੂਰ ਸਾਹਿਬ ਨਵੇੜ ਔਰ ਪਟਨਾ ਸਾਹਿਬ ਬਿਹਾਰ। ਔਰ ਜਿਹੜੇ ਪੰਜ ਤਖਤਾਂ ਤੇ ਦਰਸ਼ਨ ਕਰਵਾ ਕੇ ਟ੍ਰੇਨ ਇਹ ਵਾਪਸ ਲੈ ਕੇ ਆ ਰਹੀ ਹੈ ਔਰ ਹੁਣ ਪਿੱਛੋਂ ਆ ਰਹੀ ਹੈ। ਹੁਣ ਅੱਜ ਤੁਸੀਂ ਪਿੱਛੇ ਬੋਰਡ ਦੇਖ ਰਹੇ ਹੋ, ਖੰਨੇ ਸਟ- ਰੇਲਵੇ ਸਟੇਸ਼ਨ ਦੇ ਉੱਤੇ ਖੜੇ ਆ ਜੀ, ਔਰ ਇੱਥੇ ਉਹ ਜਿਹੜੇ ਉਹ ਸਾਰੀ ਸੰਗਤ ਦਰਸ਼ਨ ਕਰਕੇ ਆਈ ਆ, ਔਰ ਅੱਜ ਆਪਾਂ ਉਹ- ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਔਰ ਸਾਰੇ ਤੁਸੀਂ ਦੇਖੋ ਕਿੰਨੀਆਂ ਮਤਲਬ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਆਈ ਹੋਈ ਹੈ। ਸੋ ਵੀਡੀਓ ਦੇ ਨਾਲ ਨਾਲ ਬਣੇ ਰਹੋ। ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਜ਼ਰੂਰ ਸ਼ੇਅਰ ਕਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਇੱਕ ਸਮਾਜ ਦੀ ਸਿਰ- ਸਿਰਜਣਾ ਕਰ ਸਕੀਏ। ਸੋ ਸਾਰਿਆਂ ਨੂੰ ਬੇਨਤੀ ਕਰਦਾ, ਵੀਡੀਓ ਵੱਧ ਤੋਂ ਵੱਧ ਆਪਣੇ ਮਿੱਤਰਾਂ ਨਾਲ ਸਾਂਝੀ ਕਰਿਓ ਜੀ। ਅੱਜ ਤੁਹਾਨੂੰ ਨਾਲ ਨਾਲ ਆ ਦੇਖੋ ਜੀ, ਝੰਡੇ ਝੂਲ ਰਹੇ ਨੇ ਜੀ, ਕੇਸਰੀ ਨਿਸ਼ਾਨ ਸਾਹਿਬ। ਸਾਰੀ ਸੰਗਤ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ, ਜੁੜੇ ਰਹੋ ਵੀਡੀਓ ਦੇ ਵਿੱਚ। ਆ ਬਾਈ ਉਹਨਾਂ ਨੇ ਲੰਗਰ ਦੀ ਲੰਗਰ ਦੀ ਸੇਵਾ ਕਰਨ ਲੱਗੇ ਨੇ, ਸੰਗਤ ਦਰਸ਼ਨ ਕਰਾਉਣੇ ਆ, ਔਰ ਟ੍ਰੇਨ ਵੀ ਥੋੜੇ ਟਾਈਮ ਦੇ ਵਿੱਚ ਆਉਣ ਵਾਲੀ ਆ। ਆਹ ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਸਟੇਸ਼ਨ ਤੋਂ ਪਿੱਛੇ ਵੀ ਮਤਲਬ ਲੋਕ ਖੜੇ ਨੇ ਵੀ ਦਰਸ਼ਨ ਕਰਨ ਦੇ ਲਈ। ਆ ਬਾਈ ਉਹਨਾਂ ਨੇ ਲੰਗਰ ਲਾਉਣਾ ਬਾਈ ਉਰੇ। ਹਰ ਮੈਦਾਨ ਫਤਿਹ ਸੇਵਾ ਦਲ ਬਾਈ ਉਹਨਾਂ ਦਾ ਧੰਨਵਾਦ ਬਾਈ। ਲੰਗਰ ਦੀ ਬਈ ਕਮੀ ਨਹੀਂ ਹੈਗੀ ਪੰਜਾਬ ਦੇ ਵਿੱਚ ਬਿਲਕੁਲ ਵੀ। ਦੇਖੋ ਬਈ, ਸਵਾਗਤ ਲਈ ਸਾਰੇ ਖੜੇ ਨੇ। ਉਹ ਸਾਰੇ ਚੰਗੀਆਂ ਰੂਹਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈਆਂ ਨੇ, ਔਰ ਕਈ ਭੈਣ ਭਰਾਵਾਂ ਕੋਲ ਨਹੀਂ ਵੀ ਟਾਈਮ ਕਈ ਵਾਰ ਹੁੰਦਾ, ਉਹਨਾਂ ਨਾਲ ਵੀਡੀਓ ਜ਼ਰੂਰ ਸਾਂਝੀ ਕਰਿਓ, ਤਾਂ ਜੋ ਘਰੇ ਬਹਿ ਕੇ ਸਾਰੇ ਸਾਰੇ ਦਰਸ਼ਨ ਕਰ ਸਕਣ। ਲੰਗਰਾਂ ਦੀ ਤਾਂ ਲੰਗਰਾਂ ਦੀ ਤਾਂ ਕਮੀ ਹੈ ਨਹੀਂ ਬਈ, ਹਰ ਪ੍ਰਕਾਰ ਦਾ ਜਿਹੜਾ ਇੱਥੇ ਲੰਗਰ ਦਾ ਪ੍ਰਬੰਧ ਕਰਿਆ ਗਿਆ, ਤਾਂ ਜੋ ਸੰਗਤ ਆਉਣ ਵਾਲੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਆਹ ਸ਼ਰਧਾਈ ਬਣ ਰਹੀ ਹੈ ਜੀ, ਆਹ ਦੇਖਦੇ ਹਾਂ, ਸ਼ਰਧਾਈ ਬਣ ਰਹੀ ਹੈ ਜੀ। ਔਰ ਐਂਡ ਤੱਕ ਆਪਾਂ ਜਾ ਕੇ ਆਉਂਦੇ ਹਾਂ, ਸਾਰੀ ਦਰਸ਼ਨ ਜਿਹੜੇ ਸੰਗਤ ਘਰੇ ਬਹਿ ਕੇ ਆਪਾਂ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਤਰ੍ਹਾਂ ਤਰ੍ਹਾਂ ਦੇ ਲੰਗਰ ਜਗ੍ਹਾ ਜਗ੍ਹਾ ਤੇ ਲਾਏ ਜਾ ਰਹੇ ਨੇ।
ਤਕਰੀਬਨ ਦਸ ਮਿੰਟ।
ਮੈਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਖੜੇ ਉੱਥੇ ਖੜ ਜਾਣ, ਪਿੱਛੇ ਨਾ ਜਾਣ ਦੀ ਕਿਰਪਾਲਤਾ ਕਰਨ, ਕਿਉਂਕਿ ਸਭ ਨੂੰ ਦਰਸ਼ਨ ਆਉਣੇ ਆ ਨਾ।
ਤੋਂ ਜੋ ਪੰਜ ਤਖਤਾਂ ਦੀ ਯਾਤਰਾ ਲਈ ਟ੍ਰੇਨ ਰਵਾਨਾ ਹੋਈ, ਤਕਰੀਬਨ ਪੰਦਰਾਂ ਸੌ ਸੰਗਤਾਂ ਦਾ ਜਥਾ ਲੈ ਕੇ ਥੋੜੇ ਸਮੇਂ ਵਿੱਚ ਹੀ ਉਹ ਟ੍ਰੇਨ ਇਸ ਸਥਾਨ ਤੇ ਪਹੁੰਚੇਗੀ।
ਆਹ ਦੇਖੋ ਜੀ ਸੰਗਤ ਕਿੱਥੋਂ ਕਿੱਥੋਂ ਦਰਸ਼ਨ ਕਰ ਰਹੀ ਹੈ ਉੱਪਰ ਖੜ ਕੇ ਵੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ।
ਔਰ ਟ੍ਰੇਨ ਦੇ ਨਾਲ ਨਾਲ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜਾ ਸੀਗਾ, ਜਿਹਦੇ ਉਹ ਸਵਾਰੀ ਕਰਦੇ ਹੁੰਦੇ ਸੀਗੇ, ਉਹਦੇ ਅੱਗੇ ਤੋਂ ਅੱਗੇ ਅੰਸ਼ ਵੰਸ਼ ਦੇ ਵਿੱਚੋਂ ਵੀ ਅੱਗੇ ਤੋਂ ਅੱਗੇ ਨਸਲ ਦੇ ਵਿੱਚ ਵੀ ਘੋੜੇ ਜਿਹੜੇ ਸੀਗੇ ਉਹ ਵੀ ਟ੍ਰੇਨ ਦੇ ਨਾਲ ਨਾਲ ਆ ਰਹੇ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ। ਕਰ ਕਿਰਪਾ ਤੇਰੇ ਕਰ ਕਿਰਪਾ ਤੇਰੇ ਗੁਣ ਗਾਵਾਂ। ਟ੍ਰੇਨ ਪਹੁੰਚ ਚੁੱਕੀ ਹੈ ਜੀ, ਟ੍ਰੇਨ ਪਹੁੰਚ ਚੁੱਕੀ ਹੈ ਜੀ। ਸਾਰੀ ਸੰਗਤ ਦਰਸ਼ਨ ਕਰੋ ਜੀ, ਟ੍ਰੇਨ ਪਹੁੰਚ ਚੁੱਕੀ ਹੈ ਜੀ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਦੇਖੋ ਕਿੰਨਾ ਸੋਹਣਾ ਸਵਾਗਤ ਸੰਗਤ ਦਾ ਜਿਹੜਾ ਕਰਿਆ ਜਾ ਰਿਹਾ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਆਹ ਦੇਖੋ ਜੀ ਘੋੜਾ, ਆਹ ਅੱਗੇ ਘੋੜਾ ਵੀ ਹੈ ਜੀ। ਆਹ ਦੇਖੋ ਘੋੜੇ ਦੇ ਅੱਗੇ ਅੰਸ਼ ਵੰਸ਼, ਦੇਖੋ ਜੀ ਕਿੰਨਾ ਸੋਹਣਾ ਸਵਾਗਤ ਹੋ ਰਿਹਾ ਜੀ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ ਝੂਲ ਦੇ ਨਿਸ਼ਾਨ ਜੀ, ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਆਹ ਦੇਖੋ ਜੀ, ਆਹ ਉਧਰ ਹੈ ਜੀ ਸੰਗਤ, ਉਧਰ ਬਹੁਤ ਦੂਰ ਆ ਬੱਲੇ। ਦਰਸ਼ਨ ਕਰਨ ਜਾ ਰਹੇ ਨੇ ਜੀ ਸਾਰੀ ਸੰਗਤ। ਬਾਬਾ ਜੀ ਤੁਸੀਂ ਨਾਲ ਆਏ ਹੋ ਜੀ? ਤੁਸੀਂ ਨਾਲ ਆਏ ਹੋ, ਟ੍ਰੇਨ 'ਚ ਆਏ ਹੋ ਜੀ? ਠੀਕ ਆ। ਘੋੜਿਆਂ ਬਾਰੇ ਪੁੱਛਣਾ, ਜਿਹੜੇ ਘੋੜੇ ਨੇ ਜੀ ਉਹਨਾਂ ਬਾਰੇ ਦੱਸੋਗੇ ਕੁਛ?
ਘੋੜੇ ਵੀਰ ਜੀ ਇੱਕਦਮ ਪਿੱਛੇ ਦੇ ਡੱਬੇ ਚ ਹੈਗੇ।
ਓਕੇ ਜੀ। ਇਹ ਗੁਰੂ ਗੋਬਿੰਦ ਸਿੰਘ ਜਿਹੜੇ ਘੋੜੇ ਦੀ ਸਵਾਰੀ ਕਰਦੇ ਸੀ ਉਹਦੇ ਅੱਗੇ ਅੰਸ਼ ਵੰਸ਼।
ਹਾਂਜੀ ਹਾਂਜੀ, ਸਵਾਰੀ ਦੇ ਹੀ ਹੈਗੇ ਘੋੜੇ ਤਾਂ ਨਾਲ ਹੀ ਇਹਦੇ ਤੇ ਕੋਈ ਦੂਜਾ ਬੰਦਾ ਨਹੀਂ ਸਵਾਰੀ ਕਰਦਾ, ਗੱਦੀ ਦੇ ਘੋੜੇ ਹੈਗੇ ਸਰ।
ਓਕੇ ਜੀ, ਓਕੇ ਜੀ, ਠੀਕ ਹੈ, ਧੰਨਵਾਦ, ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਬੱਲੇ ਚੱਲੀਏ।
ਸਾਰੀ ਸੰਗਤ ਦਰਸ਼ਨ ਕਰਨ ਦੇ ਲਈ ਜੀ ਜਾ ਰਹੀ ਹੈ ਜੀ।
ਰੁਕ ਜਾ। ਹਾਂ,
ਆਹ ਢਿੱਲੋਂ ਸਾਹਿਬ ਖੜੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਧਰ ਦੀ ਆਜੋ। ਠੀਕ ਹੈ ਜੀ।
ਆਜੋ ਜੀ, ਆਜੋ।
ਹੋਰ ਜੀ, ਕਿਵੇਂ ਚੱਲਦੀ ਹੈ ਸੇਵਾ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਇੱਕ ਘੋ ਘੋੜਿਆਂ ਬਾਰੇ ਪੁੱਛਣਾ ਸੀਗਾ ਜੀ, ਜਿਹੜੇ ਘੋੜਿਆਂ ਬਾਰੇ ਕਹਿ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਸਵਾਰੀ ਕਰਦੇ ਸੀਗੇ।
ਛਕੋ ਦੇਗਾਂ ਛਕੋ। ਜੀ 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 ਉਹਨਾਂ ਦੀ ਨਸਲ ਚੋਂ, ਗੁਰੂ ਸਾਹਿਬ ਦੇ ਜਿਹੜੇ ਸਵਾਰੀ ਕੀਤੇ ਘੋੜਿਆਂ ਦੀ ਨਸਲ ਚੋਂ ਅੱਗੇ ਜਿਹੜੇ ਘੋੜਾ ਘੋੜੇ ਸਾਹਿਬ ਜਿਹੜੇ ਅੱਗੇ ਨੇ, ਉਹ ਅ, ਨਾਲ ਦੀ ਨਾਲ ਜਥੇ ਦੇ ਨਾਲ ਯਾਤਰਾ ਕਰ ਰਹੇ ਨੇ, ਉਹ ਸਾਹਮਣੇ ਵਾਲੇ ਅ, ਡੱਬਿਆਂ ਦੇ ਵਿੱਚ ਨੇ।
ਡੱਬੇ। ਹਾਂਜੀ, ਵੀਡੀਓ 'ਚ ਦਿਖਾ ਦਿੱਤੇ ਉਹ।
ਜੀ ਜੀ ਜੀ
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਦੇਗਾਂ ਛਕੋ।
ਔਰ ਸ਼ਰਧਾਈ ਦਾ ਲੰਗਰ ਜਿਹੜਾ ਟੁੱਟ ਵਰਤ ਰਿਹਾ ਜੀ, ਟੁੱਟ ਵਰਤ ਰਹੇ ਜੀ, ਹਰ ਇੱਕ ਕਿਸਮ ਦਾ ਲੰਗਰ ਜਿਹੜਾ ਇੱਥੇ ਲੱਗਿਆ ਹੋਇਆ। ਸਾਰੀ ਸੰਗਤ ਦੇਖੋ ਜੀ, ਆਹ ਡੱਬੇ ਦੇ ਵਿੱਚ ਪਾਲਕੀ, ਉਹ ਡੱਬੇ ਦੇ ਵਿੱਚ ਜੀ ਪਾਲਕੀ ਸਾਹਿਬ ਆ ਜੀ, ਤੇ ਘੋੜੇ ਖੜੇ ਨੇ ਜਮਾਂ ਹੀ ਅਗਲੇ ਡੱਬੇ ਤੇ। ਮੈਂ ਕੋਸ਼ਿਸ਼ ਕਰੂੰਗਾ ਟ੍ਰੇਨ ਤੁਰੇ ਨਾ ਜਦ ਤੱਕ, ਮੈਂ ਜਾ ਰਿਹਾ ਤੁਰ ਕੇ, ਘੋੜੇ ਦੇ ਦਰਸ਼ਨ ਹੋ ਜਾਣ ਤਾਂ ਜੋ ਸਾਰੀ ਸੰਗਤ ਦੇ। ਆਹ ਖੜੀ ਹੈ ਜੀ ਟ੍ਰੇਨ, ਦੂਜੇ ਪਾਸੇ ਹੋ ਕੇ ਭੱਜ ਕੇ ਜਾ ਰਹੇ ਹਾਂ ਜੀ। ਘੋੜੇ ਖੜੇ ਨੇ ਬਿਲਕੁਲ ਅਗਲੇ ਡੱਬੇ ਦੇ ਵਿੱਚ। ਮੈਂ ਕੋਸ਼ਿਸ਼ ਕਰੂੰਗਾ ਵੀ ਸਾਰਿਆਂ ਨੂੰ ਦਰਸ਼ਨ ਘੋੜਿਆਂ ਦੇ ਕਰਵਾਏ ਜਾਣ। ਔਰ ਜਿਹੜੇ ਘੋੜੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਘੋੜੇ ਤੇ ਮਤਲਬ ਸਵਾਰੀ ਕਰਿਆ ਕਰਦੇ ਸੀ, ਉਹਨਾਂ ਦੀ ਅੱਗੇ ਅੰਸ਼ ਵੰਸ਼ ਘੋੜੇ ਜਿਹੜੇ ਨੇ ਟ੍ਰੇਨ ਦੇ ਵਿੱਚ ਨਾਲ ਹੀ ਆਏ ਨੇ। ਉਹਦੇ ਨਾਲ ਨਾਲ ਘੋੜੇ ਵੀ ਟ੍ਰੇਨ ਦੇ ਵਿੱਚ ਹੀ ਨੇ ਔਰ ਇਹਨਾਂ ਨੇ ਵੀ ਪੰਜ ਤਖਤਾਂ ਦੇ ਦਰਸ਼ਨ ਕਰੇ। ਔਰ ਆਓ ਮੈਂ ਹੁਣ ਕੋਸ਼ਿਸ਼ ਕਰਦਾ ਕਿ ਸਾਰੀ ਸੰਗਤ ਨੂੰ ਦਿਖਾ ਸਕਾਂ। ਸਤਿ ਸ਼੍ਰੀ ਅਕਾਲ।
ਮੈਂ ਨਹੀਂ ਹੱਥ ਲਾਉਣਾ। ਜਾ ਰਹੀ ਹੈ ਟ੍ਰੇਨ, ਤੁਰ ਪਈ ਜੀ ਟ੍ਰੇਨ। ਇਹ ਸੀਗੇ ਜੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਘੋੜੇ ਤੇ ਸਵਾਰੀ ਕਰਿਆ ਕਰਦੇ ਸੀਗੇ, ਤੇ ਉਹਨਾਂ ਦੇ ਅੱਗੇ ਅੰਸ਼ ਵੰਸ਼ ਦੇ ਵਿੱਚ ਘੋੜੇ ਸੀਗੇ ਜਿਨ੍ਹਾਂ ਦੇ ਆਪਾਂ ਹੁਣ ਦਰਸ਼ਨ ਕਰੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਕਰੋ ਜੀ ਸੰਗਤ ਦੇ ਦਰਸ਼ਨ ਕਰੋ ਜੀ, ਸੰਗਤ ਦੇ ਦਰਸ਼ਨ ਕਰੋ ਜਿਨ੍ਹਾਂ ਨੇ ਪੰਜ ਤਖਤਾਂ ਦੇ ਦਰਸ਼ਨ ਕਰੇ ਨੇ ਜੀ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਰਿਆਂ ਨੂੰ ਫਤਿਹ ਬੁਲਾ ਰਹੇ ਨੇ ਜੀ, ਬਹੁਤ ਵਧੀਆ ਲੱਗਿਆ ਜੀ। ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿ ਚੰਗਾ ਮੈਸੇਜ ਆ ਰਿਹਾ ਜੀ ਸਮਾਜ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਇਹ ਦੇਖੋ ਹਰੇਕ ਟਾਕੀ ਦੇ ਵਿੱਚ ਜਿਹੜਾ ਇਹ ਹਰੇਕ ਟਾਕੀ ਦੇ ਵਿੱਚ ਫਤਿਹ ਬੁਲਾ ਰਹੇ ਨੇ, ਇਹ ਪੰਜਾਬ ਨੂੰ ਰੀਪ੍ਰੈਜ਼ੈਂਟ ਕਰ ਰਹੇ ਨੇ। ਇੱਕ ਚੰਗਾ ਮੈਸੇਜ ਆ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਹਜੂਰ ਸਾਹਿਬ ਤੋਂ ਪੰਦਰਾਂ ਸੌ ਜੱਥੇ ਦੀ ਤੇ ਜੱਥਿਆਂ ਨੂੰ ਲੈ ਕੇ ਆਪਣੇ ਟ੍ਰੇਨ ਇੱਥੇ ਆਈ ਹੈ। ਪੰਜਾਬ 'ਚ ਪੰਜ ਤਖਤਾਂ ਦੇ ਦਰਸ਼ਨ ਕਰਾਣੇ ਨੇ। ਸਾਰੇ ਸੰਗਤ, ਪੂਰਾ ਪੰਜਾਬ ਦਰਸ਼ਨ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚੱਲ ਵੀ ਬਾਈ ਟ੍ਰੇਨ। ਸਾਰਿਆਂ ਨੇ ਦਰਸ਼ਨ ਕਰ ਲਏ ਨੇ ਜੀ। ਆਹ ਦੇਖੋ ਟ੍ਰੇਨ ਜਿਹੜੀ ਹੈ, ਆਪਾਂ ਖੜ ਕੇ ਟ੍ਰੇਨ ਸਾਰੀ ਜਾ ਰਹੀ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਔਰ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।